ਚੱਲ ਹੈਂਡਲ ਮਾਰ, ਸ਼ਾਬਾਸ਼ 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 ਸ਼ਾਬਾਸ਼। ਐਨ ਊਈਂ ਮਰੀ ਜਾਂਦਾ, ਰਾਤੇ ਨਾਲ ਹੈਂਡਲ ਹੀ ਨਹੀਂ ਘੁਮਾਇਆ ਗੋਰੀ ਇਹਨੇ ਯਾਰ। ਉਹ ਥੱਲੇ ਚਿੱਕੜਾ ਪਤੰਦਰਾ।
ਕਮਾਣਾ ਸੈਲਫ।
ਹੁੰਦੀ ਨਹੀਂ ਚੱਲ ਲੈ ਸਭ ਲਾਈਏ ਨਾਲ ਅੱਗੇ ਤਾਂ ਹੀ ਆਏ।
ਉਰੇ ਆ, ਇਧਰ ਹੱਥ ਪਾ, ਹੱਥ ਪਾ ਬਾਈ ਓਏ।
ਬਾਹਰ ਖੜਾ ਹੁੰਦਾ ਗੋਰੀ, ਠੰਡਾ ਹੋ ਜਾਂਦਾ ਇਹ। ਪਿੰਡਾਂ ਵਾਲੀ ਲੇਕ ਦਾ ਖੂਬਸੂਰਤ ਨਜ਼ਾਰਾ। ਹਾਂ, ਧੁੰਦ ਵਾਲਾ ਮਾਹੌਲ ਪੂਰਾ ਐਨ ਘੈਂਟ ਬਣਿਆ ਹੋਇਆ ਹੈਗਾ। ਤੇ ਸਮਾਂ ਸਵੇਰੇ ਦੇ ਸਾਢੇ ਕੁ ਅੱਠ ਵਜੇ ਦਾ ਹੋਇਆ। gym ਦੀ ਡਿਊਟੀ ਤੋਂ ਹੁਣੇ ਹੁਣੇ ਵਾਪਸੀ ਹੋਈ ਆ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ ਪੰਜ ਮਾਘ, ਅਠਾਰਾਂ ਜਨਵਰੀ ਸਾਲ ਦੋ ਹਜ਼ਾਰ ਚੌਵੀ, ਵੀਰਵਾਰ ਦਾ ਦਿਨ ਤੇ ਸਮਾਂ ਸਵੇਰੇ ਦਾ ਤੁਹਾਨੂੰ ਦੱਸ ਹੀ ਚੁੱਕੇ ਹੈਗੇ। ਤੇ ਧੁੰਦ ਹੀ ਧੁੰਦ ਚਾਰ ਸਵੇਰੇ, ਪੂਰਾ ਐਨ ਗੂੜਾ ਮਾਹੌਲ ਆ। ਤੇ ਇਸ ਵਾਰ ਮੈਨੂੰ ਲੱਗਦਾ ਧੁੰਦ ਥੋੜ੍ਹੀ ਜਿਹੀ ਜ਼ਿਆਦਾ ਪੈ ਰਹੀ ਆ। ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿੱਥੇ ਕਿੱਥੇ ਧੁੰਦ ਪੈ ਰਹੀ ਆ, ਕਿੱਥੇ ਨਹੀਂ ਹੈਗੀ, ਕਿੱਥੇ ਕਿੰਨੇ ਵਜੇ ਸੂਰਜ ਨਿਕਲ ਆਉਂਦਾ। ਇੱਥੇ ਤਾਂ ਸੂਰਜ ਉਰੇ ਦੋ ਕੁ ਵਜੇ ਦਿਖਾਈ ਦਿੰਦੇ ਆ ਬਸ, ਘੰਟੇ ਡੇਢ ਘੰਟੇ ਬਾਅਦ ਫਿਰ ਅਲੋਪ ਹੋ ਜਾਂਦੇ ਹੈਗੇ। ਤੇ ਕੱਖਾਂ ਵਾਲੀ ਦਵਾਈ ਕਰਨੀ ਸੀਗੀ ਕਣਕ ਤੇ, ਤੇ ਧੁੰਦ ਕਰਕੇ ਖੜੇ ਆ ਭਾਈ। ਭਾਈ ਸਾਹਿਬ, ਭਾਈ ਸ਼੍ਰੀ ਗੁਰਦੀਪ ਸਿੰਘ ਜੀ ਘੇਰ ਲਏ ਆਪਾਂ ਅੱਗੇ ਹੋ ਕੇ ਆਪਣੇ ਗਵਾਂਢੀ। ਕੀ ਹਾਲ ਨੇ ਭਾਈ?
ਵਧੀਆ ਵਧੀਆ।
ਕਰਤੀ ਸਪਰੇਅ ਕਣਕ ਤੇ?
ਸਪਰੇਅ ਰਹਿ ਗਈ ਥੋੜੀ ਜਿਹੀ।
ਰਹਿ ਗਈ ਹਨਾ, ਧੁੱਪ ਨੂੰ ਉਡੀਕ ਰਹੇ ਆ।
ਧੁੱਪ ਨੂੰ ਧੁੱਪ ਧੁੱਪ ਤਾਂ ਲੱਗਦੀ ਨਹੀਂ ਫਿਰ।
ਹਾਂ, ਧੁੱਪ ਬਿਨਾਂ ਫਿਰ ਉਹ ਬਈ ਕੰਮ ਦੀ ਹੈ ਨਹੀਂ, ਦਵਾਈ ਕੰਮ ਨਹੀਂ ਕਰਦੀ ਗੀ।
ਹੂੰ। ਹੋਰ ਇੱਕ ਦਿਨ ਕਰੀ ਸੀ, ਦੋ ਦਿਨ ਬੁਖਾਰ ਚੜੀ ਜਾਂਦਾ ਪਿਆ।
ਤੇ ਅੱਛਾ, ਉਹ ਠੰਡ ਲੱਗ ਜਾਂਦੀ ਹੈ ਨਾ ਇਹ ਤਾਂ ਧੁੰਦ 'ਚ ਤਾਂ ਫਿਰ ਤਰੇਲ ਵੀ ਨਹੀਂ ਜਾਂਦੀ ਕਣਕ ਤੋਂ ਹਨਾ, ਪੈਰਾਂ ਫਿਰ ਨੰਗੇ ਪੈਰੀ ਕਰਨੀ ਪੈਂਦੀ ਆ ਦਵਾਈ, ਫਿਰ ਪੈਰਾਂ ਤੋਂ ਠੰਡ ਮੰਨ ਜਾਂਦਾ ਬੰਦਾ ਕਈ ਵਾਰੀ, ਤੇ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ।
ਠੰਡ ਲੱਗ ਗਈ।
ਚੱਲ ਪਏ ਡੇਅਰੀ ਤੇ ਚੱਕ ਕੇ ਡੋਲ ਨਾ।
ਹੋਰ ਵਧੀਆ ਵਧੀਆ।
ਚੰਗੀ ਸਿਹਤ ਆ? ਚੱਲ ਚੰਗੀ ਗੱਲ ਆ ਭਾਈ, ਵਧੀਆ ਚਾਹੀਦੇ ਹੋਗੇ। ਉਹ ਹਾਂ ਵੀ ਨੌਜਵਾਨ, ਚੰਗਿਆਂ ਚੰਗਿਆਂ ਭਰਾ, ਚੰਗਿਆਂ, ਕਿਰਪਾ ਚੜ੍ਹਦੀ ਕਲਾ।
ਹਾਂਜੀ, ਵਧੀਆ ਜੀ, ਹੋਰ ਠੀਕ ਹੋ?
ਤੇ ਬਾਕੀ ਦੀ ਦਿਨਚਰਿਆ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਐਂਡ ਤੱਕ ਨਾਲ ਨਾਲ। ਲਾਈਕ ਪਹਿਲਾਂ ਹੀ ਕਰਦੇ ਬਲੌਗ ਤੁਹਾਨੂੰ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦਿੰਦੇ ਆ। ਤਾਂ subscribe ਵੀ ਕਰ ਲਿਓ ਫਿਰ ਤੇ ਫੋਲੋ ਵੀ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਤਾਂ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਤੇ ਖੈਰ ਫਿਲਹਾਲ ਥੋੜ੍ਹੇ ਜਿਹੀ ਰਜਾਈ 'ਚ ਬੈਠ ਕੇ ਨਿੱਘ ਮਾਣਦੇ ਆ ਤੇ ਪ੍ਰਸ਼ਾਦਾ ਪਾਣੀ ਛਕ ਕੇ ਅਗਲੀ ਕਾਰਵਾਈ ਜਾਰੀ ਕਰਦੇ ਆ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਜਿਹੋ ਜਿਹੀ ਗੱਲਬਾਤ ਹੁੰਦੀ ਆ ਸਾਰੀ ਦਿਖਾ ਲਈਦੀ ਆ ਕੰਮਕਾਰ ਆਪਦਾ।
ਹੈਲੋ ਸਹਿਜ, ਗੁੱਡ ਮਾਰਨਿੰਗ ਕਰੋ ਬੇਟੇ ਸਾਰਿਆਂ ਨੂੰ।
ਵਾਲੀ Good morning.
Morning.
ਤੂੰ ਵੀ ਕਰੇਗਾ? ਕਰ ਦੇ।
Morning, morning, morning.
ਅਜੇ ਮੰਤੀ ਚਾਚੇ ਕੋਲੇ ਚੱਲੀ, ਉੱਥੇ ਪੈ ਜੀ।
Orange, orange toffee, orange,
ਚੱਲੀਏ? Orange orange toffee ਕਿੱਥੋਂ ਲਿਆਵਾਂ? ਹੈਂ, ਨਾ ਆ ਗਿਆ ਜਾਂ ਥੱਲੇ ਬੈਠ।
orange,
ਤੜਕੇ ਤੜਕੇ ਭਾਈ gym ਤੋਂ ਆ ਕੇ ਥੋੜਾ Time ਇਹਨਾਂ ਨਾਲ ਖੇਡਦਾ ਹੁੰਨਾ ਗਾ।
orange.
ਤੇ ਇਹ ਗੋਲ ਗੋਲ ਵਾਲੀਆਂ ਟੌਫੀਆਂ ਇਹਨਾਂ ਨੂੰ ਕਹਿ, ਇਹਨਾਂ ਨੂੰ ਕਹਿ, ਦੇਖਣ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਕਹਿ ਦੇ।
ਗੋਲ ਗੋਲ ਵਾਲੀਆਂ ਟੌਫੀਆਂ, ਵੱਡੀਆਂ ਵੱਡੀਆਂ ਟੌਫੀਆਂ ਲਾਈ ਚਾਚਾ, ਵੱਡੀਆਂ ਟੌਫੀਆਂ ਲਾਈ।
ਵੱਡੀਆਂ ਟੌਫੀਆਂ ਲਿਆਵਾਂਗੇ। ਹੋਰ ਕੀ ਲਿਆਉਣਾ ਸਹਿਜ? ਸਕੂਲ ਨਹੀਂ ਜਾਣਾ ਅੱਜ? ਸਕੂਲ
ਜਾਣਾ ਨਾ ਖਾਈ।
ਸਕੂਲ ਜਾਣਾ ਅੱਜ?
ਚੰਗਾ, ਸਾਨੂੰ ਨਾ ਖਾਈ।
ਸਹਿਜ ਨੂੰ ਖਵਾਉਂਦੇ ਜੀ। ਸਕੂਲ ਜਾਣਾ ਅੱਜ?
ਮੈਂ ਜਾਣਾ।
ਕਿਉਂ?
ਦੋ ਦਿਨ ਰਹਿ ਗਏ ਮੇਰੇ ਹੈਪੀ ਬਰਥਡੇ ਸਰ।
ਕਿਹਦਾ? ਤੇਰਾ ਹੈ?
ਮੇਰੇ ਚ
ਪਾਰਟੀ ਬਣੇਗੀ ਫਿਰ।
ਮੈਂ ਵੀ ਕਿਆ ਕੰਮ, ਮੈਂ ਤਾਂ ਸਾਰਾ ਖਾ ਜੂਤਾ।
ਕੇਕ ਨਹੀਂ ਤੈਨੂੰ ਖਵਾਉਂਦੇ।
ਸਾਡੇ ਹੈਪੀ ਬਰਥਡੇ, ਦੋ ਹੈਪੀ ਆਉਣਗੇ, ਬੜੇ ਵੀ ਆਉਣਗੇ, ਸਾਦੇ ਵੀ ਆਉਣਗੇ।
ਅੱਛਾ,
ਹੈ ਦੋਨਾਂ ਤੇ ਆਉਣਗੇ।
ਤੂੰ ਫਿਰ ਮੈਨੂੰ ਕੀ ਲੈ ਕੇ ਦੇਂਗਾ ਤੂੰ ਤੇਰਾ ਹੈਪੀ ਬਰਥਡੇ ਹੋਇਆ?
ਕੇਕ।
ਕੇਕ ਲੈ ਕੇ ਦੇਂਗਾ ਤੂੰ? ਸਹਿਜ ਹੋਏ, ਤੁਸੀਂ ਕੀ ਲੈ ਕੇ ਦੇਵੋਗੇ ਮੈਨੂੰ ਜਦੋਂ ਮੈਂ ਤੇਰਾ ਹੈਪੀ ਬਰਥਡੇ ਹੋਇਆ?
ਹੈ। ਪੀ ਪੀ ਕਰ।
ਚੰਗਾ, ਆ ਜਾਓ।
ਆ
ਕਿਹਦੀ ਫੋਟੋ ਲੈ ਕੇ ਆਏ ਸੀ ਤਾਂ ਅੱਜ ਤੁਸੀਂ ਉਹਦੇ?
ਆ ਕਰ
ਸਿੱਧੂ ਮੂਸੇ ਵਾਲੇ ਦੀ। ਸਿੱਧੂ ਉਧਰ ਉਧਰ
ਅਸੀਂ ਦੂਸਰੇ ਵਾਲੇ ਦੇ ਲੈ ਕੇ ਆਇਆ ਸੀ।
ਉਧਰ ਤੱਕ ਉਧਰ।
ਹਾਂ, ਲੈ ਦਿਖਾਉਣਾ। ਛੱਡ ਫਿਰ ਹੱਥ।
ਕੁੱਤੇ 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 ਆ ਕੁੱਤੇ।
ਨਾ ਯਾਰ, ਹੱਥ ਕਾਹਤੋਂ ਲਈ ਜਾਣਾ ਫਿਰ? ਚੱਲ ਚੰਗਾ, ਆ ਜਾ ਫਿਰ। ਓਹੋ ਯਾਰ, ਭੀੜ ਹੀ ਬੜੀ ਹੋ ਗਈ ਬੱਸ 'ਚ।
ਫਿਰ ਵਾਲੀ ਹੋ ਗਈ।
ਤੇ ਉਧਰੋਂ ਉੱਠ ਕੇ ਬਾਈ ਦੋਨੇ ਜਣੇ ਇਹ ਇੱਥੇ ਆ ਕੇ ਪੈ ਜਾਂਦੇ ਹੁੰਦੇ ਆ। ਪਹਿਲਾਂ ਮਨਪ੍ਰੀਤ ਕੋਲੇ ਪਿਆ ਸੀਗਾ ਤਾਜ ਤੇ ਹਾਂ, ਹੁਣ ਮਨਪ੍ਰੀਤ ਰੋਟੀ ਖਾਣ ਉੱਠ ਗਿਆ, ਮੈਂ ਰੋਟੀ ਖਾਇਆ ਸੀਗਾ, ਇਹ ਵੀ ਆ ਗਈ।
ਮੈਂ ਪਈ ਸੀ ਉਧਰ।
ਇਹ ਵੀ ਹੁਣ ਉਧਰੋਂ ਬਸ ਇਹ ਇੱਧਰ ਆ ਗਿਆ। ਬਸ ਇਹਨੂੰ ਤਾਂ ਐ ਹੁੰਦਾ ਕਿਹੜੇ ਕਿਹੜੀ ਰਜਾਈ 'ਚ ਫੋਨ ਮਿਲ ਜੇ ਹਨਾ। ਤਾਜ, ਕੀ ਦੇਖਦਾ ਹੁੰਦਾ ਫੋਨ ਤੇ?
ਗੱਡੀਆਂ।
ਵਿਹਲੜੀਆ ਫੋਨ ਮੰਗੀ ਜਾਂਦਾ, ਕਹਿੰਦਾ ਫੋਨ ਦੇ ਦੇ ਮੰਤੀ ਚਾਚੇ ਨੂੰ। ਕਹਿੰਦਾ ਨਿਆਣਾ ਤੂੰ ਹਲੇ, ਪੜ੍ਹ ਲੈ, ਉੜ ਲਿਆ ਕਰ। ਛੱਡ
ਛੱਡ ਛੱਡ।
ਚੱਲ।
ਤੇ ਕਈ ਦਿਨਾਂ ਬਾਅਦ ਟੂਟੀ ਆਈ ਹੈ ਤੇ ਟੂਟੀ ਦਾ ਚਾਅ ਇੰਨਾ ਹੈਗਾ। ਤੇ ਲਾਈਟ ਗਈ ਆ ਜੀ, ਟੂਟੀ 'ਚ ਪਾਣੀ ਵੀ ਖੜ ਜਾ ਤੂੰ, ਚਾ ਕੰਮ ਆਗਾ ਮਾੜਾ ਜਿਹਾ ਰੁਕ ਜਾ ਕੋਈ ਨਾ। ਤੇ ਸਤਪਾਲ ਸਿੰਘ ਬਰਾੜ ਆ ਭਾਈ ਤੜਕ ਤੜਕੇ ਬਿਪਤਾ ਪੈ ਗਈ ਸੀ ਇਹਨੂੰ ਤੇ ਭੱਜਿਆ ਆਇਆ ਨੌਜਵਾਨ, ਕਹਿੰਦਾ ਮੇਰਾ ਤਾਂ ਭਾਈ ਕੰਮ ਅੜ ਗਿਆ। ਮੈਂ ਕੀ ਹੋ ਗਿਆ? ਕਹਿੰਦਾ ਫੋਨ ਹੀ ਚਾਰਜ ਹੋਣ ਅੜ ਗਿਆ। ਤੇ ਕੰਮ ਇਹਦੇ ਨਾਲ ਝੇੜ ਵਾਲਾ ਹੋ ਗਿਆ, ਕੰਮ ਝੇੜ ਵਾਲਾ ਹੋ ਗਿਆ।
ਨੇਕਾਂ ਵੱਡੀ ਸੀ।
ਇੱਥੇ ਆ ਕੇ ਇਹਨੇ ਦੋ ਤਿੰਨ ਪੋਰਟਾਂ 'ਚ ਅੱਡੋ ਅੱਡੀ ਚਾਰਜਰ ਜਦੋਂ ਲਾ ਕੇ ਦੇਖੇ, ਫਿਰ ਕਹਿੰਦਾ ਮੈਨੂੰ ਆਪਦਾ ਚਾਰਜਰ ਕੱਢਿਆ ਜੇਬ 'ਚੋਂ, ਉਹ ਵੀ ਲਾ ਕੇ ਦੇਖਿਆ, ਜਦੋਂ ਵੀ ਭਾਈ ਚੱਲੇ ਫਟਾਫਟ।
ਕਾਰਨ ਕੀ ਬਣ ਗਿਆ ਬਈ? ਆ ਦੇਖ ਯਾਰ,
ਕਾਰਨ ਤਾਂ ਬਸ ਤੇਰੇ ਨਾਲ ਬਸ ਝੇੜ ਹੀ ਕਰੀ ਐ ਤਾਂ ਰੱਬ ਨੇ ਬਸ ਤੈਨੂੰ ਰਜਾਈ ਚੋਂ ਕੱਢਣਾ ਸੀ ਯਾਰ, ਗੱਲ ਮੁਕਾ, ਰੱਬ ਨੇ ਤੈਨੂੰ ਰਜਾਈ ਚ ਉਠਾਉਣਾ ਸੀਗਾ ਹਨਾ ਮੰਮੀ?
ਘਰੇ ਫੇਰ ਨਹੀਂ ਚੱਲਣਾ ਇਹ, ਮੈਨੂੰ ਪਤਾ।
ਮੈਂ ਕਿਹਾ ਰੱਬ ਨੇ ਰਜਾਈ ਚ ਉਠਾਉਣਾ ਸੀ ਤੈਨੂੰ। ਤੇ ਕਈ ਵੀਰ ਕਹਿੰਦੇ ਹੁੰਦੇ ਆ ਬਾਈ ਕਿ ਤੁਹਾਡੇ ਇੱਥੇ ਧਰਤੀ ਹੇਠਲਾ ਪਾਣੀ ਚੰਗਾ ਨਹੀਂ, ਜਿਹੜਾ ਤੁਸੀਂ ਮਤਲਬ ਜਾਂ ਟੂਟੀ ਦਾ ਜਾਂ ਮਤਲਬ ਖੇਤ ਕੈਂਪਰ ਲੈ ਕੇ ਜਾਂਦੇ ਉਹਨੇ ਪਾਣੀ ਦਾ। ਅਸਲ 'ਚ ਗੱਲ ਉਹ ਐਂ ਆ ਬਈ ਸਾਨੂੰ ਨਹਿਰੀ ਪਾਣੀ ਪੀਣ ਦਾ ਸੁਭਾਅ ਬਣਿਆ ਹੋਇਆ ਤੇ ਟੂਟੀ ਦਾ ਸਾਨੂੰ ਕੋਈ ਬਿੱਲ ਨਹੀਂ ਆਉਂਦਾ, ਟੂਟੀਆਂ ਫ੍ਰੀ 'ਚ ਆਉਂਦੀਆਂ ਨੇ, ਤਾਂ ਕਰਕੇ ਬਸ ਅਸੀਂ ਟੂਟੀ ਦਾ ਪਾਣੀ ਵਰਤਦੇ ਆਂਗੇ। ਤੇ ਮੋਟਰਾਂ ਬੋਰਾਂ ਦਾ ਵੀ ਪਾਣੀ ਬਹੁਤ ਲੋਕ ਪੀਂਦੇ ਆ, ਪਰ ਜਿਨ੍ਹਾਂ ਨੂੰ ਕਈਆਂ ਸ਼ੁਰੂ ਤੋਂ ਸੁਭਾਅ ਬਣਿਆ ਹੋਇਆ ਉਹ ਆਪਦੀ ਟੂਟੀ ਦੇ ਪਾਣੀ 'ਚ ਲੱਗੇ ਹੋਇਆ। ਤੇ ਖੈਰ ਸਾਫ਼ ਸਫਾਈ ਅਭਿਆਨ ਚੱਲ ਰਿਹਾ।
ਕੰਮ ਨਹੀਂ ਇਹ ਮੁੱਕਦਾ।
ਕਦੇ ਮਨਪ੍ਰੀਤ ਉੱਧਰੋਂ ਹੌਦ ਨੂੰ ਪਾਣੀ ਦੇ ਨਾਲ ਕਹਿੰਦਾ ਸਾਫ਼ ਕਰਦੀ, ਕਹਿੰਦਾ ਫਿਰ ਪਾਣੀ ਭਰਾਂਗੇ, ਲਾਈਟ ਆਜੂ ਦੁਬਾਰੇ ਟੂਟੀ ਆਜੂਗੀ। ਹਾਂਜੀ ਸਰ, ਹੁਣ ਤੁਹਾਡੀ ਗੱਲ ਜਾਰੀ ਕਰੋ।
ਗੱਗੂ ਨੂੰ ਟਰਾਲੀ ਭਰ ਕੇ ਲਿਆ ਦੇ ਤੂੰ। ਕੈ ਵਜੇ ਦਾ ਫੋਨ ਆਇਆ ਤੈਨੂੰ? ਘੰਟਾ ਹੋ ਗਿਆ।
ਤੇ ਨੌਜਵਾਨ ਭਾਈ ਸਾਹਿਬ ਸ਼੍ਰੀ ਗੱਗੂ ਸਿੰਘ ਜੀ ਨੇ ਆਵਾਜ਼ ਮਾਰੀ ਆ ਤੇ ਕਹਿੰਦੇ ਬਰੇਤੀ ਲੈ ਕੇ ਆਉਣੀ ਹੈਗੀ ਤੇ ਉੱਧਰ ਚੱਲਦੇ ਆ ਟਰੈਕਟਰ ਲੈ ਕੇ। ਕੀ ਲੈ ਕੇ?
ਟਰੈਕਟਰ ਉਹ ਖੜਾ
ਟਰੈਕ ਟਰੈਕਟ ਆਪਣੇ ਪਿੰਡਾਂ ਵਾਲੇ ਜ਼ਿਆਦਾਤਰ ਇਹ ਟਰੈਕਟ ਹੀ ਕਹਿੰਦੇ ਹੁੰਦੇ ਆ ਨਾ, ਵੀ ਫਿਰ ਟਰੈਕਟਰ ਕਹਿੰਦੇ ਆਪਾਂ ਟਰੈਕਟਰ।
ਟਰੈਕਟਰ। ਬਈ ਹਰੇ ਦੀ ਜ਼ਿੰਦਗੀ ਬਣ ਗਈ ਹੈ ਨਾ।
ਹਾਂ, ਤੇ ਕਈ ਵੀਰ ਭਾਈ ਆ ਕਹਿੰਦੇ ਹੁੰਦੇ ਆ ਕਿ ਸ਼ੈੱਡ ਭਾਈ ਸੋਹਣਾ ਬਣ ਗਿਆ, ਧੰਨਵਾਦ ਭਾਈ। ਤੇ ਤੂੜੀ, ਚਾਰਾ, ਹਰਾ ਸਾਰਾ ਇੱਥੇ ਆਪਦਾ ਜਮ੍ਹਾਂ ਕਰ ਲਈਦਾ। ਤੇ ਖੈਰ ਤੈਨੂੰ ਘਰੋਂ ਫੋਨ ਆ ਗਿਆ ਹੈਂ, ਦੱਸਤਾ ਨਾ।
ਹੈਲੋ,
ਚਲੋ ਭਾਈ ਚੱਲਦੇ ਹੁਣ ਗੱਗੂ ਵਾਲੇ ਪਾਸੇ।
ਆ ਗਿਆ ਵੀ, ਆ ਗਿਆ,
ਕਿਹਦੇ ਉਹਦੇ 'ਚ ਡੀਜ਼ਲ ਘੱਟ ਹੈਗਾ, ਕਿੱਧਰ ਲਿਬੜੀ ਜਾਵਾਂਗੇ। ਮਗਰ ਮਗਰ ਮਗਰਲੇ ਪਾਸੇ ਜੱਤ। ਬੰਦੇ ਰੱਖ ਲਿਆ ਆਪਾਂ ਦੋ ਕੰਮ ਕਾਜ ਵਾਸਤੇ। ਆਇਆ ਭੱਜ ਕੇ ਟਰੈਕਟਰ ਸਾਫ਼ ਕਰ,
ਆ ਗਿਆ।
ਛੱਡ ਦੇ, ਸ਼ਾਬਾਸ਼।
ਧੁੱਪ ਵੱਡਾ ਹੋ ਗਿਆ ਨਾ।
ਹੈਂ ਆ ਦੇ ਕੰਮ ਨੂੰ ਉਧਰ ਉਧਰ ਪੈਂਦੇ ਇੱਕ ਦੂਜੇ ਦੇ ਉੱਤੋਂ ਦੀ। ਚਲੋ ਪੰਜ ਸਾਹਿਬ ਵੀ ਫੁੱਲ ਲਾਇਆ ਇਹਨਾਂ ਤੇ ਆਪਾਂ। ਐ ਉਹ ਹਾਂ ਭਲਵਾਨ ਆ ਜਾ।
ਅੱਜ ਹਵਾਈ ਜਹਾਜ਼ ਕੱਢ ਲਿਆ ਕਿਸਾਨਾਂ ਦਾ।
ਕੀ ਹਾਲ ਆ ਸੱਜਣਾ?
ਠੀਕ ਆ, ਵਧੀਆ।
ਵਧੀਆ। ਕਿੱਧਰ ਤਿਆਰੀ ਆ ਚਾਹੇ ਬਗਲਾ ਬਣ ਕੇ?
ਮੈਂ ਥੋੜੀ ਜਿਹੀ ਬਾਟ ਜਾ ਕੇ ਆਉਣਾ ਉਹ ਡਾਟਾ
ਚੱਲ ਬਾਹਲੀ ਦੂਰ ਨਾ ਬਾਗ ਜੀ, ਠੰਡ ਆ।
ਨਹੀਂ ਦੂਰ ਨਹੀਂ ਪਾਲਾ ਲੱਗਦਾ ਨਹੀਂ ਚੱਕਰ ਪਰ ਐ ਵੀ ਉਹ ਮੋਬਾਈਲ ਤੇ ਜਿਵੇਂ ਕੋਈ ਨਾ ਤੈਨੂੰ ਤੇ ਨਹੀਂ ਉਹਨਾਂ ਵਾਲੀ ਗੱਲ ਬਣ ਜੇ ਕਿਤੇ, ਸੱਚ ਪੁੱਛਦਾ ਪਾਲਾ ਹੀ ਨੀ ਲੱਗਦਾ।
ਕਈ ਦਿਨਾਂ ਬਾਅਦ ਸਤਿ ਸ੍ਰੀ ਅਕਾਲ ਹੋਈ ਆ ਮਾਂ ਕਾਲੇ ਨਾਲ ਅੱਜ। ਹਾਂ।
ਮੈਂ ਕੋਟਾ ਲੋਕਾਂ ਲੱਜੋ ਪਾਇਆ ਨਾ ਕੋਈ ਬੁੱਕਲ ਮਾਰਾ ਨਾ
ਅੱਛਾ, ਇਹੋ ਜਿਹਾ ਕੀ ਖਾਣਾ
ਖਾਂਦਾ ਵੀ ਕੁਛ ਨਹੀਂ ਯਾਰ।
ਦੱਸ ਦੇ, ਕੋਈ ਵੀਡੀਓ ਵਾਲੀ ਖਾ ਲਿਆ ਕਰਨਗੇ ਦੇਖਣ ਵਾਲੇ ਵੀਰ।
ਨਾ ਬਾਈ ਯਾਰ, ਖਾਂਦਾ ਵੀ ਕੁਛ ਨਹੀਂ, ਸੱਚੀ ਪੁੱਛਦਾ ਤੇ ਪਾਲਾ ਨਹੀਂ ਲੱਗਦਾ ਨਾ ਯਾਰ।
ਅੱਛਾ ਠੀਕ ਆ, ਫਿਰ ਤਾਂ ਤੰਦਰੁਸਤ ਆ ਸਿਹਤ।
ਮੈਂ ਹੋ ਸਕਦਾ ਹਨਾ ਤੇ ਐ ਵਾਲਾ ਵੀ
ਹਾਂ, ਪਰਮਾਤਮਾ ਫਿਰ ਤੰਦਰੁਸਤ ਰੱਖੇ।
ਪੈਂਟ ਗਲੀ ਤੇ ਸ਼ਰਟ ਜੀ ਫਿਰਦਾ ਨਾ ਤੜਕੇ ਮੈਂ ਮਾੜੀ ਜੀ ਬੁੱਕਲ ਜੀ ਲੋਈ ਦੀ ਮਾਰ ਲਈ, ਲੋਕਾਂ ਲੱਜੋਂ ਵੀ ਅਗਲਾ ਕਹਿੰਦਾ ਯਾਰ ਤੂੰ ਪਾਲਾ ਨਹੀਂ ਮੰਨਦਾ, ਤੇ ਉਹ ਤਾਂ ਰੱਖਣਾ ਪੈਂਦਾ।
ਬੱਸ 'ਚ ਹਾਂ ਹਾਂ,
ਹੁਣ ਕੋਟ ਵੀ ਤਾਂ ਪਾਇਆ
ਬੱਸ 'ਚ ਧਿਆਨ ਆ ਨਾ।
ਬੱਸ 'ਚ ਪੂਰਾ ਧਿਆਨ, ਬੱਸ ਸਾਡੀ ਬਾਹਲੀ ਜਲਦੀ ਆਈ ਨਹੀਂ।
ਅੱਛਾ,
ਮੈਂ ਤੇ ਬਲਦੇਵ ਡੀਕ ਡੀਕ ਕੇ ਥੱਕ ਗਏ। ਹੋਰ ਹੁਣ ਹੁਣ ਕਿੱਧਰ ਚੱਲਿਆ
ਆ ਆ ਆ ਜਾਣੀ ਆ ਬਰੇਤੀ ਲੈ ਕੇ ਆਉਣੀ ਆ ਗੱਗੂ ਕੇ, ਬਰੇਤੀ ਮੁੱਕਣ ਵਾਲੀ ਯਾਰ ਟਰਾਲੀ ਹੈ।
ਤੂੰ? ਮੇਰੇ ਹੀ ਪੁੱਛੀ ਨੇ ਆਪਦਾ ਦੱਸਦੇ ਨਹੀਂ।
ਹਾਂ ਬਸ ਆ ਬਰੇਤੀ ਵਾਸਤੇ ਹੀ ਕੱਢਿਆ ਜਹਾਜ਼ ਐ, ਨਹੀਂ ਤਾਂ ਲਗੋਇਆ ਖੜਾ ਸੀਗਾ ਠੰਡ ਹੈ।
ਪਿੰਡੋਂ ਲਿਆਉਣੀ ਐ ਪਿੰਡੋਂ ਹੀ।
ਇੱਥੋਂ ਬਸ ਸੀਮੈਂਟ ਸਟੋਰ ਤੋਂ। ਖਾਸ ਖਬਰ ਇੱਕ ਨਜ਼ਰ,
ਬਸ ਖਾਸ ਖਬਰ ਹੀ ਹੈ, ਬੱਲੇ ਬੱਲੇ ਧੁੰਦ ਪੈ ਰਹੀ ਹੈ ਨਾ,
ਤੂੰ ਲੋਹੜੀ ਦੀਆਂ ਵਧਾਈਆਂ ਨਹੀਂ ਦਿੱਤੀਆਂ ਦੇਖਣ ਵਾਲਿਆਂ ਨੂੰ।
ਦੇਖਣ ਦਿੱਤੀਆਂ ਨਹੀਂ ਫਿਰ ਅੱਜ ਤਾਂ ਲੇਟ ਹੋ ਗਏ ਆਪਾਂ।
ਹਾਂ ਕੋਈ ਨਾ, ਲੇਟ ਸਹੀ,
ਹੈ ਭਾਈ, ਲੋਹੜੀ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤਾਂ ਨੂੰ ਹਨਾ।
ਲੇਟ ਸਹੀ, ਆਉਣ ਵਾਲੇ ਸਾਲ ਦੀਆਂ।
ਆਉਣ ਵਾਲੇ ਸਾਲ ਦੀਆਂ, ਪਿਛਲੇ ਸਾਲ ਦੀਆਂ ਤੇ ਦੋਨਾਂ ਦੀਆਂ ਸਾਂਝੀਆਂ ਕਰ ਦਿੰਦੇ ਫਿਰ ਹੁਣ ਆਪਾਂ। ਹੁਣ ਤਾਂ ਭਾਵੇਂ ਦਿਨ ਲੰਘ ਗਏ।
ਹਾਂ ਸਹੀ ਗੱਲ ਆ। ਨਗਰ ਕੀਰਤਨ ਕਿੱਦਣ ਨੇ? ਬਾਈ ਤਰੀਕ ਦੇ ਹਨਾ ਬਾਈ
ਸ਼ਾਇਦ ਸ਼ਾਇਦ ਬਾਈ ਦੇ ਆ ਤੇ ਬਾਈ ਦੇ ਆਪਣੇ ਟੂਰਨਾਮੈਂਟ ਨੇ
ਇੱਥੇ।
ਪਿੰਡੀ ਵਾਲੇ ਸਕੂਲ ਚ ਵੀਹ ਤੋਂ ਲੈ ਕੇ ਇੱਕੀ ਬਾਈ ਦੇ, ਪਤਾ ਨਹੀਂ ਉੱਨੀ ਉੱਨੀ ਬਾਈ ਦੇ ਨੇ, ਤਿੰਨ ਦਿਨਾਂ ਦੇ ਨੇ।
ਅੱਛਾ ਲੋਟ ਆ, ਠੀਕ।
ਪੰਦਰਾਂ ਸਟੇਟਾਂ ਦੇ ਖਿਡਾਰੀ ਖੇਡ ਰਹੇ ਇੱਥੇ ਕਹਿੰਦੇ।
ਇੱਥੇ ਹੈਂ
ਹਾਂ, ਐਂ ਲਾ ਲਾ ਵੀ ਇੰਡੀਆ ਦੇ ਵਿੱਚ ਇੰਡੀਆ ਦੇ ਵਿੱਚ ਪਹਿਲਾ ਟੂਰਨਾਮੈਂਟ ਉਹ ਸੂਰਤੀਆ ਨਗਰ ਚ ਹੋ ਰਿਹਾ, ਮੰਨ ਕੇ ਮਾਊਂਟ ਸਕੂਲ ਚ।
ਕਾਲੇ ਨੂੰ ਵੀ ਖੜਿਆ ਦੇਂਗੇ ਆਪਾਂ। ਹਾਂ ਅੱਛਾ
ਹਾਂ, ਚੰਗੀ ਗੱਲ ਹੈ, ਪਲੇਅਰ ਆ ਕੇ ਉਹਦੇ ਵਿੱਚ ਲਾਜ਼ਮੀ ਹਿੱਸਾ ਲੈਣ।
ਚੱਲ। ਹਾਂ ਹਾਂ
ਰਿਕੁਐਸਟ ਹੈ ਪਲੇਅਰਾਂ ਨੂੰ, ਬੇਨਤੀ ਹੈ ਹਨਾ।
ਲੋਟ ਆ। ਇਹ ਇਹ ਕਿਹੜੀਆਂ ਖੇਡਾਂ ਹੋਣਗੀਆਂ?
ਇਹ ਖੇਡਾਂ ਕੋਈ ਸਪੈਸ਼ਲ ਗੇਮ ਹੈ ਇਹਨਾਂ ਦੀ।
ਚੱਲ ਜਾਣਕਾਰੀ ਲੈ ਕੇ ਆਪਾਂ ਅਗਲੇ ਬਲੌਗ 'ਚ ਦੱਸ ਦਿਆਂਗੇ।
ਹਾਂ, ਜਾਣਕਾਰੀ ਨਹੀਂ ਹੈਗੀ ਤੇ ਉਹ ਐ ਅਮਰੀਕਾ ਤੋਂ ਖੇਡ ਹੁੰਦੀ ਹੁੰਦੀ ਆਈ ਹੈ, ਤੇ ਜਿਹੜੇ ਇੱਥੋਂ ਪਾਰਟਿਸਿਪੇਟ ਕਰਕੇ ਵਿਨਰ ਲੈਣਗੇ, ਮੰਨ ਕੇ ਪਹਿਲੇ ਸਥਾਨ ਤੇ ਰਹਿਣਗੇ ਪਲੇਅਰ, ਉਹਨਾਂ ਨੂੰ ਦੱਸੀ ਜਾਂਦੇ ਸੀਗੇ ਐਮਡੀ ਦੀਦਾਰ ਸਕੂਲ ਦੇ ਵੀ ਉਹਨਾਂ ਨੂੰ ਹੋਰ ਦੇਖ ਕੇ
ਹਾਂ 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 ਠੀਕ ਹੈ, ਲੋਟ ਆ। ਚੱਲ ਆਪਾਂ ਫਿਰ ਦੱਸ ਦਿਆਂਗੇ ਜਾਣਕਾਰੀ ਦੇਖ ਕੇ, ਤੇ ਫਿਰ ਮਿਲਦੇ ਆਂ ਬ੍ਰੇਕ ਤੋਂ ਬਾਅਦ। ਮੈਨੂੰ ਵੀ ਗੱਗੂ ਡਿੱਕੀ ਜਾਂਦਾਗਾ ਤੇ ਹੈ ਤੇ ਸ਼ੱਕਰਪਾਰਾ
ਭਾਈ ਲਾਈਕ share ਦੇਖ ਕੇ ਕਰ ਦਿਓ, subscribe ਜ਼ਰੂਰ ਕਰ ਦਿਓ। ਨਹੀਂ ਸ਼ੱਕਰਪਾਰਾ ਹੁਣ ਛੱਡ ਕਹਿੰਦੇ ਸਾਰੇ ਕਹਿੰਦੇ
ਛੱਡਤਾ, ਹੁਣ subscriber ਤੇ ਆ ਗਏ।
ਸਾਰੇ ਕਹਿੰਦੇ ਤੂੰ ਸ਼ੱਕਰਪਾਰਾ ਹੀ ਕਰਦਾ ਕੱਲਾ ਯਾਰ। ਮੈਂ ਕਿਹਾ ਸ਼ੱਕਰਪਾਰਾ ਨਹੀਂ ਕਰਦੇ ਯਾਰ, ਸਰਪਾਰਾ ਕਹਿੰਦੇ ਕਰਾ।
ਹੁਣ ਗੋਲ ਗੱਪਾ ਰਸਗੁੱਲਾ ਅੱਗੇ ਵਧਾ ਦਿਆਂ ਕੰਮ। ਹੋਰ ਗੁਰਦੀਪ ਠੀਕ ਹੈ ਜੀ। ਉਹ ਕਿਵੇਂ ਆ ਤਾਇਆ? ਕੱਲੇ ਹੀ ਬੈਠਾ ਰੌਣਕ ਲਈ।
ਹੋ ਬੈਕ ਇੱਥੋਂ ਕਰ ਲੂੰ ਆ। ਹੋ ਟਰਾਲੀ ਵਾਲੀ ਥੱਲੇ ਹੱਟ ਰੱਖੀ ਆ ਉਹਦੇ।
ਟਰਾਲੀ ਤਾਂ ਉਹ ਲੱਗ ਡਿਊਟੀ ਬਾਈ ਨਹੀਂ ਥੱਲੇ ਕਰਦੇ ਨੇ ਕਰੀ ਥੱਲੇ।
ਕਰ ਦਿੰਦੇ ਆ, ਕਰ ਦਿੰਦੇ ਆ ਜਨਾਬ।
ਆਉਣ ਦੇ ਆਉਣ ਦੇ ਆਉਣ ਦੇ।
ਹੋ
ਚੱਕ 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 ਚੱਕ।
ਆਂਟ ਲੱਗੀ ਹੋਈ ਆ ਟਰਾਲੀ ਦੀ, ਆਂਟ ਲੱਗੀ ਹੋਈ ਆ।
ਹਾਂ ਹਾਂ, ਚੱਕ ਦੇ ਚੱਕ ਦੇ, ਲੋੜ ਹੀ ਚੱਕ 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 ਚੱਕ।
ਉਹ ਡਹੀ ਲਾ ਦੇ,
ਚੱਕ ਲੈ ਹੋਰ ਚੱਕ।
ਫੱਟੀ ਲਾ ਦੇ, ਡਹੀ ਥੱਲੇ ਇੱਟ ਲਾ ਦੇ ਜਾਂ
ਲੋੜ ਹੀ ਨਹੀਂ, ਲੋੜ ਹੀ ਨਹੀਂ ਚੱਕਣ ਦੀ ਬਸ ਲੋੜ ਹੀ। ਹਾਂ ਬਾਈ ਨਾ।
ਇਹ ਲੈ
ਬਸ ਬਸ ਬਸ
ਚੱਕ ਦੇ ਡਹੀ। ਜੀ ਜਨਾਬ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ? ਆਂਟ ਕੱਢ ਦਿੰਨੇ ਕੋਈ ਨਾ। ਹੋਰ ਗੋਰੀ ਲੋਟਾਂ ਤੁਸੀਂ ਤੇ ਟਰਾਲੀ ਖਾਲੀ ਕਰਤੀ ਤਾਂ ਦੇਸਾਂ ਦਾ ਸੀਮੈਂਟ ਖਾ ਗਿਆ, ਬੱਜਰੀ ਖਾ ਗਿਆ, ਬਰੇਤੀ ਖਾ ਗਿਆ, ਤਾਂ ਹਜੇ ਵੀ ਚੁੱਪ ਨਹੀਂ ਕਰਦਾ ਬਈ ਯਾਰ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਗੱਲੂ?
ਵਧੀਆ ਵਧੀਆ, ਇਹ ਨਹੀਂ ਚੁੱਪ ਕਰਦਾ, ਇਹ ਤਾਂ ਸਾਰਾ ਕੁਝ ਖਾ ਗਿਆ।
ਇਹ ਬੇਕਾਰ ਹੈ ਤਾਂ ਕਿਹੜਾ ਬੰਦਾ ਯਾਰ ਇਹ।
ਕਿਹੜਾ?
ਆ ਹੈਗਾ ਇੱਕ ਬੁੜੀ ਮੋਟਾ।
ਓਏ ਇਹ ਕੰਮ ਦਾ ਬੰਦਾ ਬਈ ਯਾਰ, ਤੈਨੂੰ ਪਤਾ ਨਹੀਂ। ਹੁਣ ਮੈਨੂੰ ਐਂ ਦੱਸ ਬਾਈ, ਬਰੇਤੀ ਕਿੰਨੀ ਲਿਆਉਣੀ ਆ? ਬਰੇਤੀ
ਲੱਗ ਜੂ ਟਾਲੀ ਦਾ।
ਹੈਂ?
ਸੱਟਾ।
ਟਰਾਲੀ ਨਹੀਂ ਐਡੀ ਤਕੜੀ ਹੈਗੀ, ਟਰਾਲੀ ਨਹੀਂ ਬਾਹਲੀ ਤਕੜੀ ਹੈਗੀ ਹੈ ਬਈ।
ਬਾਈ ਦੇਖ ਕੇ ਲਿਆਈ ਫਿਰ।
ਭ- ਚ- ਭਰਾ ਲਿਆਉਂਗਾ ਚੰਗਾ। ਬਣਾਤੀ ਬਈ ਕੰਧਾ
ਹਾਂ, ਉਹ ਘੜਕਾ ਰਹਿੰਦੀ ਘੜ ਕੇ ਯਾਰ ਉਹ ਪਲਾਸਟਰ ਥੱਲੋਂ ਥੱਲੋਂ ਨੀਟ ਬੱਲਾ ਤੇ ਉਹ।
ਹੈਂ? ਕੀ? ਅੱਛਾ ਅੱਛਾ, ਉਹ ਥੱਲੜਾ ਪੱਟਣਾ ਪਊ ਪਹਿਲਾਂ ਸੀਮੈਂਟ ਉਹ।
ਪਟਾ ਮੋਬਾਈ ਯਾਰ।
ਆ ਗੱਲੂ ਨੂੰ ਲਾ ਦੇਣਾ ਯਾਰ, ਇਹੋ ਜਿਹੇ ਕੰਮ ਆਉਂਦਾ ਨਹੀਂ ਏਰੀਆ ਇਹ।
ਫਿਰ ਮਸਾਲਾ ਨੀ ਖੜਨਾ ਇਹਦੇ, ਫਿਰ ਮੋਟਾ ਵਾਲਾ ਚੜੂਗਾ।
ਗੱਲੂ ਨੂੰ ਲਾ ਦੇ, ਪੱਟੀ ਜਾਊਗਾ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਜੀ ਜਨਾਬ, ਸਤਿ ਸ੍ਰੀ ਅਕਾਲ। ਤੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ ਗੱਲੂ ਲੋਕ ਗੀਤ। ਹੈ ਇੰਨੇ ਰਹਿ ਗਿਆ ਮਾਲ ਓਏ, ਲੈ ਕੇ ਆਵਾਂ ਫਟਾਫਟ ਫਿਰ।
ਹੋਰ।
ਜਾ ਭੱਜ ਜਾ, ਛੇਤੀ ਜਾ।
ਹੂੰ। ਬਸ ਗਿਆ ਤੇ ਆਇਆ। ਚਾਚਾ, ਓ ਚਾਚਾ,
ਬਾਗ ਜਾ ਕੇ ਨਾ ਕਰੇ ਭੈਣ।
ਬਾਲਾ ਡੂੰਘਾ ਪੈਗਾ। ਬੱਲੇ ਬੱਲੇ ਬੱਲੇ, ਕਿਵੇਂ ਰਿਹਾ ਮੇਲਾ? ਖੁੰਡੀ ਲਿਆਂਦੀ ਮੇਲਾ ਦਾ ਮੇਲੇ ਦਾ ਹੋਣਾ।
ਦੀ ਲਿਆਂ।
ਚੱਲ ਵਧੀਆ ਦੇਖਿਆ ਮਾਘੀ ਮੇਲਾ ਮੁਕਤਸਰ।
ਇਹ ਵਧੀਆ।
ਉਹ ਕੀ ਹਾਲ ਆ ਸੱਜਣਾ? ਤੈਨੂੰ ਵੀਡੀਓ 'ਚ ਲੈ ਲਾਂ। ਇੱਥੇ ਆ ਗਿਆ ਓਏ, ਮੈਂ ਤਾਂ ਆਇਆ ਸੀ ਉੱਥੇ ਹੀ ਅਗਵਾਂਢ ਜੀ ਕਿਤੇ। ਉਹ ਮਾੜੀ ਹਵਾ ਚੱਕ ਕਰੀ ਟਰਾਲੀ 'ਚ ਯਾਰ। ਤੂੰ ਮੈਨੂੰ ਪਤਾ ਹੀ ਨਹੀਂ ਸੀ ਮਿੱਤਰਾ, ਤੂੰ ਮੇਰੇ ਕੋਲ ਜਮੀ ਗਵਾਂਢ ਚ ਆਇਆ ਬੈਠਾ ਆਪਣੀ gym ਦੇ ਲਵੇ ਇਹ। ਹੋਰ ਚੰਗੀ ਹੈ ਸਿਹਤ? ਵਾਹਵਾ ਚਿਰ ਹੋ ਗਿਆ ਛੇੜੇ ਹੀ ਨਹੀਂ ਇਹ, ਮਾੜਾ ਜਿਹਾ ਮਿੱਟੀ ਮੁੱਟੀ ਲੱਗ ਰਹੀ ਉਬਾਲ ਤੇ। ਲੈ ਵੀ ਸੱਜਣਾ। ਉਹ ਕਿਵੇਂ ਆ ਸੱਜਣਾ? ਇੱਥੇ ਹੀ ਲਾ ਦੇਂਗੇ, ਅੱਗੇ ਪਿੱਛੇ ਕਰਾਂ ਬਾਹ ਕਰ ਲਾਂਗੇ ਬਾਬਾ ਹੱਥ ਸਾਫ ਸਿਰ ਪੌਣੀ ਕੁ ਟਰਾਲੀ ਕਰ ਦਾਂਗੇ, ਡੁੱਲੇ ਨਾ। ਕੰਡਾ ਭੁੱਲ ਹੀ ਗਿਆ ਸੀ ਯਾਰ, ਪਹਿਲਾਂ ਹੀ ਯਾਦ ਕਰਾਂਦਾ ਤੂੰ ਮੈਨੂੰ ਘਰੇ ਹੀ। ਠੀਕ ਹੈ, ਪਰਲੇ ਪਾਸੇ ਲੋਟ ਆ। ਮੋਟੀ ਬਰੇਤੀ ਪਾਉਣੀ ਯਾਰ, ਮੋਟੀ ਲਿਪਾਈ ਵਾਸਤੇ। ਹਾਂ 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 ਹਾਂ। ਬਹੁਤਾ ਯਾਰ ਡੁੱਲਦੀ ਜਾਊ ਫਿਰ। ਗੱਟੇ ਛੇ ਗੱਟੇ ਸੀਮੈਂਟ ਦੇ। ਹਾਂ।
ਕੀ ਹਾਲ ਆ ਜੀ? ਠੀਕ ਆ ਭਾਈ, ਠੀਕ ਹੀ ਚਾਹੀਦੇ ਹੋ।
ਹਾਂ, ਧਰ ਦੇ। ਨਹੀਂ ਸ਼ਾਮ।
ਚੱਕ ਵੀ ਗੁਰੀ, ਬਹੁਤਾ ਮਾਲ ਕਰਾਂ, ਬੱਲੇ ਬੱਲੇ ਹੋ ਜੂ।
ਵਾਧੂ ਵਾਧੂ ਜਮਾਂ।
ਤੇ ਸੌ ਰੁਪਏ ਦਿੱਤਾ ਭਾਈ ਰੇਤਾ ਬਰੇਤੀ ਤੇ ਤਰਤਾਲੀ ਗ੍ਰੇਡ ਵਾਲਾ ਤਿੰਨ ਸੌ ਨੱਬੇ ਰੁਪਏ ਗੱਟਾ ਸੀਮੈਂਟ ਦਾ, ਸੌ ਰੁਪਏ ਕੁਆਂਟਲ ਬਰੇਤੀ।
ਹੂੰ, ਠੀਕ ਹੈ ਜੀ।
ਵਾਹ ਓਏ ਗੱਗੂ ਮੱਲ, ਆਜਾ ਚਾਹ ਪੀ ਲਾ। ਤੂੰ ਤਾਂ ਨਹੀਂ ਪਿਆਉਂਦਾ, ਮੈਂ ਪਿਆ ਦਿੰਦਾ ਚਾਹ ਤੈਨੂੰ ਮਿਸਤਰੀਆ। ਚਾਏ ਚਾਏ ਵਾਲਾ, ਚਾਏ ਵਾਲਾ ਦਸ ਰੁਪਏ ਚਾਏ, ਦਸ ਰੁਪਏ ਚਾਏ, ਚਾਏ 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 ਚਾਏ,
ਵਧੀਆ।
ਅੰਦਰ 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 ਚੱਲ ਕੇ
ਦਸ ਰੁਪਏ ਕੌਲਾ ਚਾਹ ਦਾ।
ਹਾਂ, ਰੋਲ ਵਿੱਚ ਬੱਸੇ ਪਾਉ ਬਾਈ ਜਾ।
ਉਹ ਮੈਂ ਚੈੱਕ ਕਰਦਾ ਸੀਗਾ, ਇਹ ਇਹ ਧਰਤੀ ਮਾਤਾ ਦੀ ਗੱਡੀ ਥੋੜੀ।
ਹੋਰ ਆਇਆ ਬਾਈ।
ਕਿੱਧਰ ਬੈਠੇ ਹੁੰਦੇ ਹੋ?
ਅੰਦਰ ਜਾਨੂੰ ਵੀਰੇ।
ਠੀਕ ਹੈ ਭਰਾ।
ਇੱਥੇ ਕਾਹਨੂੰ ਇਹਦਾ ਲੁੱਕ ਕੇ ਬਹਿਣਾ ਥੋੜਾ ਜਿਹਾ।
ਡੱਬੀਆਂ ਡੁੱਬੀਆਂ ਹੈੱਡਫੋਨ ਵਾਲੀਆਂ ਸੌ ਕੁਛ ਏਰੇ ਵਗੈਰੇ।
ਉਹ ਤੂੰ ਹੈੱਡਫੋਨ ਵਿੱਚ ਤਾਂ ਸਾਡੀ ਲੜਾਈ ਹੋ ਰਹੀ ਹੈ।
ਕੋਈ ਹੈੱਡਫੋਨ ਪਿੱਛੇ ਤੁਸੀਂ ਬੰਦਾ ਅਰਸਾ ਰੱਖਿਆ ਯਾਰ। ਆ ਜਾ ਚਾਹ ਪੀ ਲੈ, ਕੋਈ ਨਾ, ਹੈੱਡਫੋਨ ਆਪਾਂ ਨਵੇਂ ਲੈ ਆਵਾਂਗੇ।
ਕੁਛ ਨਹੀਂ ਲਿਆਉਂਦੇ ਅਸੀਂ ਯਾਰ।
ਉਹ ਲੈ ਆਵਾਂਗੇ ਯਾਰ ਇਹ ਤਾਂ ਯਾਰ ਬਈ ਯਾਰ। ਕੀ ਸੀ ਮਾਸੀ?
ਇਹਨੂੰ ਤਾਂ ਨਹੀਂ ਕਿਤੇ ਉਹ ਕਿ ਖੰਗ ਜਾ ਇੱਥੇ ਡਿੱਗੇ ਪਏ ਸੀ, ਲੱਤਾਂ ਬੰਨ ਕੇ ਸਿੱਟਿਆ ਕਿਸੇ ਨੇ ਜਿਹਨੇ।
ਹੈਂ, ਲੱਤਾਂ ਨਹੀਂ ਬੰਨੀਆਂ, ਇਹ ਕਈ ਵਾਰੀ ਨਾ ਤਾਗਾ ਤੁਗਾ ਆ ਫਸ ਜਾਂਦਾ ਮਾਸੀ।
ਆਹ ਪਿਆ ਵਿਚਾਰਾ, ਮਰ ਗਿਆ ਚੱਕ।
ਅੱਛਾ ਜੀ।
ਹੂੰ, ਮਰ ਗਿਆ। ਪਹਿਲਾਂ ਐ ਵਹਾਇਆ ਸੀ ਮੈਂ ਕਿਹਾ ਚੱਲ ਤੜ- ਨਾ ਨਾ, ਤੜਕੇ ਦੇਖੇ ਬੰਦੇ ਇਹਨਾਂ ਤਾਂ ਦੇਖੇ ਨਹੀਂ ਹੋਣਾ।
ਨਹੀਂ ਇਹਨੇ ਦੇਖਿਆ ਨਹੀਂ ਪਹਿਲਾਂ ਇਹਨਾਂ ਨੇ,
ਤੜਕੇ ਵਹਾਇਆ ਗੱਗੂ ਨੇ। ਲੱਤਾਂ ਦੀ ਰੱਸੀ ਜੀ ਤਾਂ ਮੈਂ ਬੰਨਤੀ।
ਲੱਤਾਂ ਤਾਂ ਖੁੱਲੀ ਪਈ ਆ।
ਨਾ, ਮੈਂ ਖੋਲੀਆਂ ਨੇ ਤੜਕੇ, ਵੱਢੀਆਂ ਨੇ ਰੱਸੀਆਂ ਇਹਦੀਆਂ।
ਅੱਛਾ ਜੀ। ਜਿਵੇਂ ਰੇਹ ਵਾਲਾ ਤਾਗਾ ਨਹੀਂ ਯੂਰੀਆ ਵਾਲਾ ਬਾਈ ਆਪਾਂ ਖੇਤ ਸਿੱਟ ਦਿੰਦੇ, ਤੇ ਉਹ ਇਹੋ ਜਿਹੇ ਜਾਨਵਰਾਂ ਦੇ ਬਈ ਫਸ ਜਾਂਦਾ ਪੈਰਾਂ 'ਚ ਤੀ, ਫਿਰ ਇਹੋ ਜਿਹਾ ਕੰਮ ਹੋ ਜਾਂਦਾ।
ਰੋਇਆ ਇਹ। ਹਾਂ ਹਾਂ। ਤੇ ਤੜਕੇ ਵੱਢਿਆ ਮੈਂ।
ਤਾਂ ਕਰਕੇ ਬਈ ਉਹੀ ਜਿਹੇ ਤਾਗੇ ਤੁਗੇ ਖੇਤਾਂ 'ਚ ਨਾ ਸਿੱਟ ਕੇ ਆਇਆ ਕਰੋ। ਇੱਥੇ ਦੱਬ ਦੂਗਾ ਗੱਗੂ ਨੂੰ ਟੋਆ ਪੱਟ ਕੇ।
ਤੇ ਇੱਥੇ ਪਿਆ ਰੋਈ ਜਾਵੇ ਤੜਕੇ ਚਾਰ ਵਜੇ, ਆਹ ਸਾਢੇ ਚਾਰ ਕੁ ਵਜੇ।
ਹਾਂ
ਤੇ ਫਿਰ ਉਹ ਵਿਚਾਰੇ ਦੇ ਲੱਤਾਂ ਜੀਆਂ ਠੀਕ ਕਰੀਆਂ ਵੱਢ ਕੇ ਰੱਸੀ ਜੀ।
ਠੀਕ ਆ ਮਾਸੀ, ਚੱਲ ਚੱਲਦਾ ਮੈਂ ਤਾਂ ਨੀਰਾ ਚਾਰਾ ਪਾਉਣਾ, ਪੌਣੇ ਦੋ ਵੱਜ ਗਏ।
ਤੇ ਇੱਥੇ ਬਾਹਰ।
ਹਾਂ
ਇੱਥੇ ਬਹਾਤਾ ਮੈਂ ਆਖਾਂ ਉਹ ਗੱਗੂ ਨੇ ਤੇ ਉਹ ਹੋ ਜੂਗੀ।
ਪਹਿਲਵਾਨ ਗੋਰੀ ਉਹਨੂੰ ਦੱਬਦੀ ਬਾਈ, ਟੋਆ ਪੱਟ ਕੇ ਜਾਂਗਾ ਮਾੜਾ ਜਿਹਾ, ਉਹ ਜਾਨਵਰ ਜਿਹਾ ਮਰਿਆ ਪਿਆ ਉੱਥੇ।
ਹੈਂ।
ਮੈਂ ਕਹਿੰਦਾ ਮੁੱਖ ਮੰਤਰੀ ਸੱਚ ਲਵਾ, ਮੈਂ ਤਾਂ ਥੋੜਾ ਚਲਾ ਦੇ। ਅੱਛਾ, ਉਹ ਲੈ ਆ ਦੇ।
ਆਹ ਰੱਖ ਲੈ ਟਰੈਕਟਰ ਬਟਾ ਲੈਨੇ ਆ,
ਰੱਖ ਲੈ ਲੈ।
ਰੱਖ ਲੈ ਆਹ ਜੋੜੇ ਨੂੰ ਮਗਰ।
ਲੈ ਲੈ, ਕੱਢ ਗੁਰ ਟੋ ਕੱਢ, ਇਹ ਗੱਲ
ਕੋਈ
ਕੱਢ ਦੇ ਕੱਢ ਦੇ
ਕੱਢ।
ਨਹੀਂ ਕਰਾ ਆਪਾਂ ਯਾਰ,
ਕੱਢ ਦੇ।
ਮੈਂ ਕਰਾਉਣਾ ਕਵਾੜ ਆ ਇਹ, ਭੈਣ
ਕੰਮ ਤਾਂ ਚੱਲਦਾ ਕਰ ਕਰਾ।
ਉਹ ਗੋਰੀ ਮੁੱਕਰ ਗਿਆ।
ਚੋਦ ਦਾ ਕਵਾੜ ਆ ਇਹ।
ਓਏ ਨਾ, ਉਹ ਨਾ ਯਾਰ,
ਹੋਰ ਤੂੰ ਕਰੋਇਆ ਕੁਛ ਹੋਰ?
ਕੋਈ ਨਹੀਂ, ਚੱਲ ਕਰ ਤਰਾਈ ਤਾਂ ਕਰ ਲਈਏ ਫਿਰ ਲੈ।
ਇਹਨੂੰ ਭਾਈ ਅਸਲ 'ਚ ਟੋਕਾ ਕਰਨ ਨੂੰ ਆਖਿਆ ਸੀਗਾ, ਥੋੜਾ ਜਿਹਾ ਡਰਿਆ ਪਿਆ ਨੀਰੇ ਚਾਰੇ ਤੋਂ, ਤੇ ਟੋਕਾ ਤਾਂ ਮੈਂ ਕਿਹਾ ਚੱਲ ਮੈਂ ਕੁਤਰ ਦੇਣਾਗਾ।
ਓਏ ਮੈਂ ਕਰਦਾ ਨਹੀਂ ਬਾਈ, ਜਮਾ ਵਿਹਲਾ ਰਹਿ ਕਰੂੰਗਾ। ਆਹੋ, ਜਿਹਨੇ ਸਾਫ ਕਰਨਾ ਕਰ ਦਿਓ ਆ ਕੇ।
ਚੱਲ ਹੈਂਡਲ ਮਾਰ, ਸ਼ਾਬਾਸ਼ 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 ਸ਼ਾਬਾਸ਼। ਐਨ ਅਸਲ 'ਚ ਗੱਡੀ ਬਾਹਰ ਖੜੀ ਠੰਡੀ ਹੋ ਜਾਂਦੀ ਗੋਰੀ, ਹਨਾ?
ਐ ਕਰ ਵਿਕਾਸ,
ਐਂ ਕਰ, ਚੱਲ ਮਾਰ ਹੈਂਡਲ,
ਚੋਦ ਦੇ ਪਾ
ਲੈ ਤੂੰ ਘੁਮਾ ਯਾਰ,
ਹੈਂਡਲ ਮਾਰ ਤੂੰ।
ਅੱਗ ਪਾ ਇਹਦੇ ਥੱਲੇ, ਐ ਨਹੀਂ ਗੱਡੀ ਚੱਲਦੀ ਨੂੰ।
ਘੁਮਾ ਤੂੰ ਇਧਰ।
ਤੂੰ ਹੀ ਪਾਏ।
ਓ ਮੈਂ ਹੈਗਾ, ਕੋਈ ਨਾ, ਮੈਂ ਕਰਦਾ ਹਿਸਾਬ 'ਚ। ਚੱਲ ਸੈਲਫ ਲਾ,
ਸਟਾਰਟ ਨਹੀਂ ਹੁੰਦਾ
ਸੈਲਫ ਲਾ, ਸ਼ਾਬਾਸ਼।
ਕਵਾੜ।
ਉਹੀ ਮਰੀ ਜਾਂਦਾ, ਰਾਤੇ ਨਾਲ ਹੈਂਡਲ ਹੀ ਨਹੀਂ ਘੁਮਾਇਆ ਗੋਰੀ ਇਹਨੇ ਯਾਰ। ਉਹ ਥੱਲੇ ਚਿੱਕੜਾ ਪਤੰਦਰਾ
ਘੁਮਾਣਾ ਘੁਮਾਣਾ ਸੈਲਫ।
ਹੁਣ ਤੇ ਨਹੀਂ ਚੱਲ ਲੈ, ਸਭ ਲਾਈਏ ਨਾਲ ਅੱਗੇ ਤਾਂ ਹੀ ਆਏ।
ਉਰੇ ਆ, ਇਧਰ ਹੱਥ ਪਾ, ਹੱਥ ਪਾ ਬਾਈ ਓਏ।
ਬਾਹਰ ਖੜਾ ਹੁੰਦਾ ਗੋਰੀ, ਠੰਡਾ ਹੋ ਜਾਂਦਾ ਇਹ।
ਉੱਪਰ
ਕੁਛ ਨਹੀਂ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ,
ਹੋਇਆ ਕਿਉਂ ਨਹੀਂ? ਤੂੰ ਮਾਰ ਲੈਣਾ।
ਇੱਧਰ ਆ ਜਾ, ਖੜ ਜਾ।
ਹੱਥ ਨਹੀਂ ਪਾਇਆ ਯਾਰ ਇਹਨੇ ਬਾਈ।
ਪਰੇ ਹੋ, ਮੈਂ ਦੇਖ ਨਾ।
ਚੱਲ ਮੈਂ ਸੈਲਫ ਲਾ ਦੂੰਗਾ।
ਮੈਂ ਉਰੇ ਆ ਯਾਰ, ਪਰੇ।
ਮੈਂ ਟਾਸਰ ਦਾ ਦੋਨੇ ਤੈਨੂੰ
ਗੋਰੀ ਕੱਲਾ ਬੰਦਾ ਲੱਗ ਜਾਓ ਬਈ, ਕੱਲਾ, ਦੋ ਦਾ ਹੱਥ ਨਹੀਂ ਸਹੀ ਪੈਂਦਾ। ਕੋਈ ਨਾ, ਟੱਸ ਤਾਂ ਸਿੱਟੀ ਆਊ। ਕਰ ਦੇਗਾ ਯਾਰ, ਕਰ ਦੇਗਾ, ਕਰ ਦੇਗਾ, ਕਰ ਦੇਗਾ।
ਉਹਨੂੰ ਕਿਹਾ ਨਾ ਵੇਚ, ਨਾ ਵੇਚ ਉਹਨੂੰ। ਐ ਵੇਚ ਤਾਂ ਚੰਗਾ ਭਲਾ ਰੇਟ ਸੀਗਾ ਉਹ।
ਕਾਸ ਨੂੰ ਵੇਚਦਾ,
ਲਿਆਦਾ ਪੱਲੇ ਪਾਤਾ ਕਵਾੜ ਲਿਆ ਕੇ।
ਫੋੜ ਨੂੰ ਵੇਚਦਾ, ਫੋੜ ਨੂੰ ਚਾਰ ਬੰਦੇ ਧੱਕਾ ਲਾਉਣ ਨੂੰ ਚਾਹੀਦੇ ਹੁੰਦੇ ਸੀ, ਹੈਂਡਲ ਮਾਰ ਕੇ ਸਟਾਰਟ ਤਾਂ ਹੋ ਜਾਂਦਾ। ਬਸ ਯਾਰ ਗੋਰੀ ਧਰ ਕੇ ਸਟਾਰਟ ਕਰਿਆ ਨਾ।
ਕਰਿਆ ਹੋਇਆ ਤੜਕੇ।
ਤੜਕੇ ਹੋ ਗਏ, ਸੈਲਫ ਨਾਲ ਲੱਗ ਗਿਆ ਸੀ, ਹੁਣ ਤਾਂ ਲੱਗਦਾ ਨਹੀਂ ਸੈਲਫ ਨਾਲ ਆ। ਬੈਕ ਮਾਰਦਾ ਬਾਂਹ ਤੋੜੂਗਾ।
ਆਹ ਹੈਂਡਲ ਕਿਹਦਾ ਬਿੰਗਾ ਆ?
ਆਪਦਾ ਹੈਗਾ, ਹੋਰ ਕੀ ਹੋਣਾ।
ਐਂ ਜੀ ਕੀ ਹਾਲ ਕਰ ਰੱਖਿਆ ਇਹਦਾ ਹੈਂਡਲ ਦਾ।
ਲਾਈ ਆ ਫੱਤੇ ਤੋਂ, ਮੈਂ ਕੀ ਕਰਤਾ।
ਇੱਕ ਤਾਂ ਥੱਲੇ ਇਹਦੇ ਚਿੱਕੜ ਕਰ ਰੱਖਿਆ ਯਾਰ।
ਚਿੱਕੜ ਆ ਰਿਹਾ ਯਾਰ ਥੱਲੇ ਫਿਰ।
ਹੋਰ
ਉਹ ਨਹੀਂ ਪੈਂਦਾ। ਉਰੇ ਹੱਥ
ਉਹ ਤਾਂ ਕੀ ਨਹੀਂ ਪੈਂਦਾ ਯਾਰ ਗੋਰੀ ਯਾਰ। ਚੱਲ ਗੋਰੀ ਯਾਰ,
ਆ ਜਾ। ਪੈਰ ਫਜਾ ਨਾ ਲਾਈ ਤੂੰ ਓਏ।
ਇਹ ਭਾਈ ਮੁੰਡਾ ਸਾਡਾ ਜ਼ੋਰ ਨਹੀਂ ਲਾ ਰਿਹਾ ਸੀ ਮਨੋਂ, ਅਸਲ 'ਚ ਇਹਦਾ ਮਨ ਨਾ ਆਸ਼ੇ ਤੇ ਹੈ ਨਹੀਂ, ਕਹਿੰਦਾ ਆਸ਼ਾ ਟਰੈਕਟਰ ਨੂੰ ਆਸ਼ਾ ਨਹੀਂ ਮੰਨਦਾ, ਟਰੈਕਟਰ ਨਹੀਂ ਮੰਨਦਾ ਇਹ, ਤਾਂ ਕਰਕੇ ਥੋੜਾ ਜਿਹਾ ਐਂ ਲੱਛਣ ਜੇ ਕਰਦਾ ਰਹਿੰਦਾ ਥੋੜੇ ਜਿਹੇ, ਇੱਕ ਵੱਡਾ ਟਰੈਕਟਰ ਮੰਗਦਾਗਾ। ਤੇ ਇਹਦਾ ਫੋਰਡ ਚ ਵਾਲਾ ਜੀ ਸੀ, ਪਹਿਲਾਂ ਸਾਡੇ ਕੋਲੇ ਫੋਰਡ ਟਰੈਕਟਰ ਹੁੰਦਾ ਸੀ, ਫੋਰਡ ਵੇਚਤਾ ਸੀਗਾ। ਫੋਰਡ ਦਾ ਤੁਹਾਨੂੰ ਪਤਾ ਹੀ ਆ ਬਈ ਖਰਚਾ, ਤੇ ਅਸਲ 'ਚ ਤਾਈਓ ਉਹਨੂੰ ਆਸ਼ਾ ਲੈਤਾ ਸੀਗਾ ਵੀ ਚੱਲ ਤੂੰ ਆਸ਼ਾ ਹੀ ਚਲਾ ਭਾਈ। ਤੇ ਵੇਲੇ ਸਿਰ ਹੀ ਛੱਡ ਲੀਆਂ ਲਾਈਟਾਂ ਮਾਤਾ ਨੇ, ਤੇ ਕੰਮਕਾਰ ਸਾਰੇ ਨਿਬੇੜ ਕੇ ਮੱਝਾਂ ਨੂੰ ਵੀ ਬਈ ਅੰਦਰ ਬੰਨ੍ਹਤਾ। ਇੱਕ ਵਾਰੀ gym ਦੀ ਡਿਊਟੀ ਜਾਇਆ, ਦੁਬਾਰੇ ਹਜੇ ਜਾਊਂਗਾ ਹੁਣੇ, ਮਤਲਬ ਘਰੇ ਆਇਆ ਸੀਗਾ। ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਬਾਈ ਲਵੀ ਔਜਲਾ, ਤੇ ਬਾਈ ਪੁੱਛਦੇ ਸੀ ਕਿ ਬਈ ਹੈਪੀ ਦੇ ਡੈਡੀ ਕਦੇ ਦੇਖੇ ਨਹੀਂ ਬਲੌਗ 'ਚ, ਤੇ ਬਈ ਹੈ ਨਹੀਂ ਗੇ, ਉਹ ਪੂਰੇ ਹੋ ਗਏ ਸੀਗੇ। ਤੇ ਮਾਤਾ ਖੜੇ ਨੇ ਤਿਆਰ, ਸਤਿ ਸ੍ਰੀ ਅਕਾਲ ਕਰਨ ਹੁਣ।
ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਤੁਹਾਡਾ ਧੰਨਵਾਦ ਤੁਹਾਡਾ।
ਤੇ ਬਾਈ ਵਿਸ਼ਾਲ ਮੱਟੂ ਕਹਿੰਦੇ ਸੀ ਬਾਈ ਸੀਰ ਢਿੱਲੋਂ ਨਾਲ ਵੀ ਕਦੇ ਗੱਲਬਾਤ ਕਰੋ। ਬਾਈ ਮਿਲਦਾ ਤਾਂ ਰਹਿੰਦਾ ਉਹ ਅਕਸਰ ਹੀ, ਬਸ ਕਦੇ ਐਂ ਵੀਡੀਓ ਜੀ ਨਹੀਂ ਬਣਾਈ ਦੁਬਾਰੇ ਅਸੀਂ।
ਕਿਹੜਾ ਢਿੱਲੋਂ?
ਸੀਰ।
ਅੱਛਾ ਹਾਂ, ਸਾਡਾ ਗੋ ਸਾਡਾ ਗੋਤੀ ਆ ਭਾਈ ਢਿੱਲਵਾਂ ਦਾ, ਢਿੱਲੋਂ ਆ ਮੇਰਾ ਗੋਤ ਵੀ ਵੀਰੇ।
ਹਾਂ, ਤੁਹਾਡਾ ਗੋਤੀ। ਹਾਂ ਹਾਂਜੀ। ਤੇ ਬਾਕੀ ਬਈ ਬਾਤ ਦਾ ਸਿਲਸਿਲਾ ਬੰਦ ਕਰਤਾ, ਤੇ ਕੱਲ ਮੈਂ ਕਿਹਾ ਸੀ ਕੱਲ ਵਾਲੇ ਬਲੌਗ 'ਚ ਦੱਸੂਗਾ ਕਿ ਕਿਉਂ। ਤੇ ਅਸਲ 'ਚ ਨਾ ਕੋਈ ਨਾ ਮੰਮੀ ਬੋਲਿਆ ਕਰੂੰਗਾ।
ਨਾ ਬੋਲਿਆ ਕਰ ਸਾਰਿਆਂ ਦੇ ਨਾਂ ਬੋਲਿਆ ਕਰ, ਜਿੰਨੇ ਤੈਨੂੰ ਕਮੈਂਟ ਕਰਦੇ ਨੇ ਸਾਰਿਆਂ ਦੇ ਨਾਂ ਬੋਲਿਆ ਕਰ ਤੂੰ। ਵਧੀਆ, ਮੇਰਾ ਤਾਂ ਆਪ ਜੀ ਲੱਗਦਾ ਜਦੋਂ ਕਹਿੰਦਾ ਫਲਾਨਾ ਮੁੰਡਾ ਤੇ ਅਮਕਾ ਨਾਂ ਤੇ, ਮੈਨੂੰ ਤਾਂ ਆਪ ਵਧੀਆ ਲੱਗਦੇ ਨੇ ਹੈਗੇ।
ਤੇ ਅਸਲ 'ਚ ਬਾਈ ਗੱਲ ਇਹ ਸੀ ਕਿ ਬਾਈ ਹਨਾ, ਪਹਿਲਾਂ ਮੈਂ ਜਦੋਂ ਬਾਤਾਂ ਦਾ ਪਾਉਣ ਦਾ ਸਿਲਸਿਲਾ ਜਾਰੀ ਕੀਤਾ ਸੀ, ਮੈਂ ਇਹ ਕਿਹਾ ਸੀ ਕਿ ਬਾਈ ਜਿਹੜਾ ਬਾਈ ਬਾਤ ਦਾ ਉੱਤਰ ਦਿਆ ਕਰੂ, ਮੈਂ ਉਹਨਾਂ ਦੇ ਨਾਂ ਬੋਲਿਆ ਕਰੂੰਗਾ ਹਨਾ, ਕਿ ਬਾਈ ਨਾਂ ਬੋਲਦੇ ਵੀ ਹੁੰਦੇ ਸੀਗੇ ਤੇ ਵਿੱਚ ਦੀ ਰਹਿ ਜਾਂਦੇ ਹੁੰਦੇ ਸੀਗੇ। ਹੁਣ ਹੈਲੋ ਪੁੱਤਰੀ।
ਕੁਰਕੁਰੇ ਖਵਾਨੀ
ਤੇ ਨਾ ਵੀ ਰੋਜ਼-ਰੋਜ਼ ਨਹੀਂ ਬੋਲੇ ਜਾਂਦੇ ਸੀਗੇ, ਕੰਮ ਥੋੜਾ ਜਿਹਾ ਵੱਧ ਜਾਂਦਾ ਸੀ ਕਈ ਵਾਰੀ। ਹਾਂ ਪੁੱਤਰ, ਵੈਰੀ ਗੁੱਡ। ਇਹ ਕੀ ਹੈ, ਬੈਟ ਬੱਲਾ? ਤੇ ਹਾਂ ਹੁਣ ਗੱਲ ਇਹ ਹੈਗੀ, ਜਦੋਂ ਕੋਈ ਵੀਰ ਕਹਿ ਦਿੰਦਾ ਮੇਰਾ ਨਾਂ ਨਹੀਂ ਬੋਲਿਆ ਬਈ, ਜਾਂ ਕਿਸੇ ਦਾ ਨਾਂ ਰਹਿ ਜਾਂਦਾ ਸੀ, ਜਾਂ ਕੋਈ ਲੇਟ ਕਮੈਂਟ ਕਰਦਾ ਸੀ, ਫਿਰ ਮੈਨੂੰ ਐਂ ਜਿਹਾ ਲੱਗਦਾ ਸੀ ਵੀ ਇਹਦਾ ਵੀ ਨਾਂ ਬੋਲਿਆ ਜਾਂਦਾ ਤਾਂ ਵਧੀਆ ਸੀ।
ਐਡਾ ਵੱਡਾ।
ਤੇ ਹੁਣ ਗੱਲ ਇਹ ਨਹੀਂ ਕਿ ਤੁਸੀਂ ਬਈ ਰੱਬ ਲੱਗਦਾ ਕਮੈਂਟ ਕਰਦਿਆ ਕਰੋ, ਜਿਹੋ ਜਿਹਾ ਵੀ ਤੁਹਾਨੂੰ ਚੰਗਾ ਲੱਗਦਾ ਗਾ, ਤੇ ਕੋਈ ਵੀਡੀਓ ਦਾ ਸੁਝਾਅ ਦੇਣਾ ਵੀਡੀਓ ਲਈ, ਜਾਂ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਉਹ ਕਮੈਂਟ ਕਰ ਦਿਆ ਕਰੋ ਹਨਾ। ਵੀ ਨਾਂ ਜ਼ਰੂਰ ਬੋਲਿਆ ਕਰੂੰਗਾ ਜਦੋਂ ਮੈਨੂੰ ਸਮਾਂ ਲੱਗਿਆ ਕਰੂ, ਸਾਰਿਆਂ ਦੀ ਵਾਢੇ ਲਾਈ ਨਾਂ ਬੋਲਿਆ ਕਰੂੰਗਾ।
ਵਧੀਆ ਲੱਗੀ ਵਧੀਆ।
ਤੇ ਬਾਕੀ ਬਈ ਇੰਨੀ ਕੀ ਬੇਨਤੀ ਸੀਗੀ, ਤੇ ਜੁੜੇ ਰਹੋ channel ਦੇ ਨਾਲ, ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ।
ਤੇ ਸਤਿ ਸ੍ਰੀ ਅਕਾਲ ਤੂੰ ਬੁਲਾ ਦੇ, ਸਤਿ ਸ੍ਰੀ ਅਕਾਲ।
ਤੇ ਚਲੋ।
ਲਾਈਕ share.
ਚੰਗਾ ਬਾਈ, ਤੇ ਮੈਂ ਚੱਲਿਆ ਦੁਬਾਰੇ, ਘਰੇ ਆਇਆ ਸੀ, ਥੋੜਾ ਜਿਹਾ ਕੰਮ ਸੀਗਾ, ਨਾਲੇ ਮੈਂ ਕਿਹਾ ਚੱਲ ਕਲਿੱਪ ਬਣਾ ਲਈਏ।
ਚੰਗਾ ਭਾਈ, ਚੰਗਾ, ਮੈਂ ਤਾਂ ਆਟਾ ਗੁੰਨਦੀ ਹੈਗੀ।
ਤੇ ਉੱਥੇ gym 'ਚ ਬਾਹਲੀਆਂ ਕਲਿੱਪਾਂ ਉੱਥੇ ਬਣਾਉਂਦਾ ਨਹੀਂ ਹੁੰਦਾ, ਤੇ ਉੱਥੇ ਲਾਲਾ ਲਾਲ ਕੁਰਬਲ ਕੁਰਬਲ ਗਾਣੇ ਚੱਲਦੇ ਆ, ਕਾਪੀਰਾਈਟ ਆਉਂਦੇ ਆ, ਜੇ ਬਹੁਤ ਬੁਰੇ ਹਾਲ ਬੈਂਕੇ ਦਿਹਾੜੇ ਹੁੰਦੇ ਆ। ਤੇ ਇੱਧਰ ਮੇਰਾ ਭਾਣਜਾ ਆਇਆ ਭਾਈ ਯਸਮਨ, ਬੁਲਾਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਹਾਂ, ਤੇ ਭਾਈ ਇਹਨਾਂ ਦਾ channel ਵੀ ਲਾਜ਼ਮੀ subscribe ਕਰ ਲਿਓ।
ਸਾਡੇ ਵਲੌਗ ਵਿੱਚ ਧਾਲ ਮਾਰੀ।
ਬਾਹਲੇ ਚਿਰ ਬਾਅਦ ਕਿਹਾ ਅੱਜ, ਸਹਿਜ ਤਾਜ ਆਹ ਸਕਰੀਨਸ਼ਾਟ ਜਿਹੜਾ ਇੱਥੇ ਲਾਇਆ ਹੋਇਆ। ਤੇ ਹਾਂ, ਤੁਹਾਡਾ ਵੀ। ਤੇ ਕੀ ਨਾਂ ਸੀ? ਬਹਿਲੀ ਬਹਿਣੀਵਾਲ ਫਾਰਮ। ਤੇ ਭਾਜੀ ਉਹਨਾਂ ਦਾ channel ਆ, ਉਧਰੋਂ ਮੱਝਾਂ ਦੀ ਜਾਣਕਾਰੀ, ਵਧੀਆ ਹੁੰਦਾ ਕੰਮ ਉਹ 'ਤੇ ਵੀ। ਤੇ ਇੰਨਾ ਕੁ ਸੀ ਅੱਜ ਦਾ ਬਲੌਗ, ਬਸ ਇੱਥੇ ਹੀ ਸਮਾਪਤੀ ਆ, ਤੇ ਜੁੜੇ ਰਹੋ channel ਦੇ ਨਾਲ।
ਬਾਏ, ਟਾਟਾ ਟਾਟਾ ਟਾਟਾ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ।